ਹਾਂਜੀ ਬੇਟਾ, ਆਪਣਾ ਨਾਮ ਦੱਸ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਸਾਕਸ਼ੀ ਹੈ। ਅਸੀਂ ਬਟਾਲੇ ਤੋਂ ਆਏ ਹਾਂ ਤੇ ਹਾਂ, ਅੱਜ ਸਾਡਾ ਪਹਿਲਾ ਸਾਵਣ ਹੈ ਤੇ ਅਸੀਂ ਇੱਥੇ ਠਾਕੁਰ ਜੀ ਦਾ ਆਸ਼ੀਰਵਾਦ ਲੈਣ ਆਏ ਹਾਂ।
ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਸਾਨੂੰ ਬਹੁਤ ਸੋਹਣਾ ਲੱਗ ਰਿਹਾ ਹੈ।
ਹੋਰ ਕੀ ਕਹਿਣਾ ਚਾਹੋਗੇ ਤੁਸੀਂ?
ਬਸ ਇਹੀ ਕਹਿਣਾ ਚਾਹਾਂਗੇ ਕਿ ਸ਼ਿੰਗਾਰ ਜਿੱਦਾਂ ਇੱਥੇ ਕਰਾਉਂਦੇ ਨੇ, ਕਾਫੀ ਵਧੀਆ ਲੱਗਦਾ ਹੈਗਾ। ਜਿਵੇਂ ਫੁੱਲਾਂ ਦੀ ਮਹਿਕ ਬਹੁਤ ਸੋਹਣੀ ਹੁੰਦੀ ਹੈ, ਸ਼ਿੰਗਾਰ ਕੀਤਾ ਵੀ ਬਹੁਤ ਸੋਹਣਾ ਜੱਚਦਾ ਹੈਗਾ।
ਹਾਂਜੀ।
ਨਹੀਂ।
ਹਾਂਜੀ, ਆਪਣਾ ਨਾਮ ਦੱਸ ਕੇ ਤੇ ਤੁਸੀਂ ਆਏ ਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਮੇਰਾ ਨਾਮ ਸਿਮਰਨ ਹੈ। ਅਸੀਂ ਅੱਜ ਸਾਵਣ ਦੇ ਪਹਿਲੇ ਐਤਵਾਰ ਠਾਕੁਰ ਜੀ ਨੂੰ ਮੱਥਾ ਟੇਕਣ ਆਏ ਹਾਂ। ਨੈਕਸਟ। ਆਸ਼ੀਰਵਾਦ ਲੈਣ ਆਏ ਹਾਂ ਦੁਰਗਿਆਣਾ ਮੰਦਿਰ।
ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ ਇਹ?
ਬਹੁਤ ਵਧੀਆ ਲੱਗ ਰਿਹਾ ਹੈ, ਬਹੁਤ ਸੋਹਣਾ ਤਿਆਰ ਕੀਤਾ ਇਹਨਾਂ ਨੇ। ਫਸਟ ਟਾਈਮ ਆਈ ਹਾਂ, ਦੇਖੋ ਹੁਣ ਨੈਕਸਟ ਕਿੱਦਾਂ ਦਾ ਐਕਸਪੀਰੀਅੰਸ ਰਹਿੰਦਾ ਹੈ।
ਹਾਂਜੀ, ਆਪਣਾ ਨਾਮ ਦੱਸ ਕੇ ਕੀ ਕਹਿਣਾ ਚਾਹੋਗੇ ਤੁਸੀਂ?
ਮੇਰਾ ਨਾਮ ਜਾਨਵੀ ਹੈ।
ਹਾਂਜੀ।
ਅਸੀਂ ਕੋਟ ਖਾਲਸਾ ਦੇ ਰਹਿਣ ਵਾਲੇ ਹਾਂ ਅੰਮ੍ਰਿਤਸਰ ਦੇ। ਇਹ ਮੇਰਾ ਪਹਿਲਾ ਸਾਵਨ ਹੈ ਤੇ ਅਸੀਂ ਅੱਜ ਠਾਕੁਰ ਜੀ ਦਾ ਆਸ਼ੀਰਵਾਦ ਲੈਣ ਆਏ ਹਾਂ ਸਾਵਨ ਦੇ।
ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਜੀ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ, ਬਹੁਤ ਜ਼ਿਆਦਾ ਰੌਣਕ ਲੱਗੀ ਹੋਈ ਹੈ ਦੁਰਗਿਆਣਾ ਮੰਦਿਰ।
ਹੋਰ ਭਾਈ, ਤੁਸੀਂ ਕੋਈ ਕਹਿਣਾ ਚਾਹੋਗੇ?
ਮੇਰਾ ਨਾਮ ਅਕਸ਼ੇ ਹੈ। ਮੇਰਾ ਪਹਿਲਾ ਸਾਵਨ ਹੈਗਾ ਮੇਰਾ ਵੀ, ਤੇ ਬਹੁਤ ਵਧੀਆ ਲੱਗਿਆ ਮੈਨੂੰ ਮਾਹੌਲ ਚਾਲ ਇੱਥੋਂ ਦਾ ਬਸ।
ਹਾਂਜੀ ਬੇਟਾ, ਆਪਣਾ ਨਾਮ ਦੱਸ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਸਾਕਸ਼ੀ ਹੈ। ਅਸੀਂ ਬਟਾਲੇ ਤੋਂ ਆਏ ਹਾਂ ਤੇ ਹਾਂ, ਅੱਜ ਸਾਡਾ ਪਹਿਲਾ ਸਾਵਣ ਹੈ ਤੇ ਅਸੀਂ ਇੱਥੇ ਠਾਕੁਰ ਜੀ ਦਾ ਆਸ਼ੀਰਵਾਦ ਲੈਣ ਆਏ ਹਾਂ।
ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਸਾਨੂੰ ਬਹੁਤ ਸੋਹਣਾ ਲੱਗ ਰਿਹਾ ਹੈ।
ਹੋਰ ਕੀ ਕਹਿਣਾ ਚਾਹੋਗੇ ਤੁਸੀਂ?
ਬਸ ਇਹੀ ਕਹਿਣਾ ਚਾਹਾਂਗੇ ਕਿ ਸ਼ਿੰਗਾਰ ਜਿੱਦਾਂ ਇੱਥੇ ਕਰਾਉਂਦੇ ਨੇ, ਕਾਫੀ ਵਧੀਆ ਲੱਗਦਾ ਹੈਗਾ। ਜਿਵੇਂ ਫੁੱਲਾਂ ਦੀ ਮਹਿਕ ਬਹੁਤ ਸੋਹਣੀ ਹੁੰਦੀ ਹੈ, ਸ਼ਿੰਗਾਰ ਕੀਤਾ ਵੀ ਬਹੁਤ ਸੋਹਣਾ ਜੱਚਦਾ ਹੈਗਾ।
ਹਾਂਜੀ।
ਨਹੀਂ।
ਹਾਂਜੀ, ਆਪਣਾ ਨਾਮ ਦੱਸ ਕੇ ਤੇ ਤੁਸੀਂ ਆਏ ਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਮੇਰਾ ਨਾਮ ਸਿਮਰਨ ਹੈ। ਅਸੀਂ ਅੱਜ ਸਾਵਣ ਦੇ ਪਹਿਲੇ ਐਤਵਾਰ ਠਾਕੁਰ ਜੀ ਨੂੰ ਮੱਥਾ ਟੇਕਣ ਆਏ ਹਾਂ। ਨੈਕਸਟ। ਆਸ਼ੀਰਵਾਦ ਲੈਣ ਆਏ ਹਾਂ ਦੁਰਗਿਆਣਾ ਮੰਦਿਰ।
ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ ਇਹ?
ਬਹੁਤ ਵਧੀਆ ਲੱਗ ਰਿਹਾ ਹੈ, ਬਹੁਤ ਸੋਹਣਾ ਤਿਆਰ ਕੀਤਾ ਇਹਨਾਂ ਨੇ। ਫਸਟ ਟਾਈਮ ਆਈ ਹਾਂ, ਦੇਖੋ ਹੁਣ ਨੈਕਸਟ ਕਿੱਦਾਂ ਦਾ ਐਕਸਪੀਰੀਅੰਸ ਰਹਿੰਦਾ ਹੈ।
ਹਾਂਜੀ, ਆਪਣਾ ਨਾਮ ਦੱਸ ਕੇ ਕੀ ਕਹਿਣਾ ਚਾਹੋਗੇ ਤੁਸੀਂ?
ਮੇਰਾ ਨਾਮ ਜਾਨਵੀ ਹੈ।
ਹਾਂਜੀ।
ਅਸੀਂ ਕੋਟ ਖਾਲਸਾ ਦੇ ਰਹਿਣ ਵਾਲੇ ਹਾਂ ਅੰਮ੍ਰਿਤਸਰ ਦੇ। ਇਹ ਮੇਰਾ ਪਹਿਲਾ ਸਾਵਨ ਹੈ ਤੇ ਅਸੀਂ ਅੱਜ ਠਾਕੁਰ ਜੀ ਦਾ ਆਸ਼ੀਰਵਾਦ ਲੈਣ ਆਏ ਹਾਂ ਸਾਵਨ ਦੇ।
ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਜੀ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ, ਬਹੁਤ ਜ਼ਿਆਦਾ ਰੌਣਕ ਲੱਗੀ ਹੋਈ ਹੈ ਦੁਰਗਿਆਣਾ ਮੰਦਿਰ।
ਹੋਰ ਭਾਈ, ਤੁਸੀਂ ਕੋਈ ਕਹਿਣਾ ਚਾਹੋਗੇ?
ਮੇਰਾ ਨਾਮ ਅਕਸ਼ੇ ਹੈ। ਮੇਰਾ ਪਹਿਲਾ ਸਾਵਨ ਹੈਗਾ ਮੇਰਾ ਵੀ, ਤੇ ਬਹੁਤ ਵਧੀਆ ਲੱਗਿਆ ਮੈਨੂੰ ਮਾਹੌਲ ਚਾਲ ਇੱਥੋਂ ਦਾ ਬਸ।
ਹਾਂਜੀ ਬੇਟਾ, ਆਪਣਾ ਨਾਮ ਦੱਸ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਸਾਕਸ਼ੀ ਹੈ। ਅਸੀਂ ਬਟਾਲੇ ਤੋਂ ਆਏ ਹਾਂ ਤੇ ਹਾਂ, ਅੱਜ ਸਾਡਾ ਪਹਿਲਾ ਸਾਵਣ ਹੈ ਤੇ ਅਸੀਂ ਇੱਥੇ ਠਾਕੁਰ ਜੀ ਦਾ ਆਸ਼ੀਰਵਾਦ ਲੈਣ ਆਏ ਹਾਂ।
ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਸਾਨੂੰ ਬਹੁਤ ਸੋਹਣਾ ਲੱਗ ਰਿਹਾ ਹੈ।
ਹੋਰ ਕੀ ਕਹਿਣਾ ਚਾਹੋਗੇ ਤੁਸੀਂ?
ਬਸ ਇਹੀ ਕਹਿਣਾ ਚਾਹਾਂਗੇ ਕਿ ਸ਼ਿੰਗਾਰ ਜਿੱਦਾਂ ਇੱਥੇ ਕਰਾਉਂਦੇ ਨੇ, ਕਾਫੀ ਵਧੀਆ ਲੱਗਦਾ ਹੈਗਾ। ਜਿਵੇਂ ਫੁੱਲਾਂ ਦੀ ਮਹਿਕ ਬਹੁਤ ਸੋਹਣੀ ਹੁੰਦੀ ਹੈ, ਸ਼ਿੰਗਾਰ ਕੀਤਾ ਵੀ ਬਹੁਤ ਸੋਹਣਾ ਜੱਚਦਾ ਹੈਗਾ।
ਹਾਂਜੀ।
ਨਹੀਂ।
ਹਾਂਜੀ, ਆਪਣਾ ਨਾਮ ਦੱਸ ਕੇ ਤੇ ਤੁਸੀਂ ਆਏ ਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਮੇਰਾ ਨਾਮ ਸਿਮਰਨ ਹੈ। ਅਸੀਂ ਅੱਜ ਸਾਵਣ ਦੇ ਪਹਿਲੇ ਐਤਵਾਰ ਠਾਕੁਰ ਜੀ ਨੂੰ ਮੱਥਾ ਟੇਕਣ ਆਏ ਹਾਂ।
ਨੈਕਸਟ। ਆਸ਼ੀਰਵਾਦ ਲੈਣ ਆਏ ਆ ਦੁਰਗਿਆਣਾ ਮੰਦਿਰ।
ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ ਇਹ?
ਬਹੁਤ ਵਧੀਆ ਲੱਗ ਰਿਹਾ, ਬਹੁਤ ਸੋਹਣਾ ਤਿਆਰ ਕੀਤਾ ਉਹਨਾਂ ਨੇ। ਫਸਟ ਟਾਈਮ ਆਈ ਹਾਂ, ਦੇਖੋ ਹੁਣ ਨੈਕਸਟ ਕਿੱਦਾਂ ਦਾ ਐਕਸਪੀਰੀਅੰਸ ਰਹਿੰਦਾ ਹੈ।
ਹਾਂਜੀ, ਆਪਣਾ ਨਾਮ ਦੱਸ ਕੇ ਕੀ ਕਹਿਣਾ ਚਾਹੋਗੇ ਤੁਸੀਂ?
ਮੇਰਾ ਨਾਮ ਜਾਨਵੀ ਹੈ।
ਹਾਂਜੀ।
ਅਸੀਂ ਕੋਟ ਖਾਲਸਾ ਦੇ ਰਹਿਣ ਵਾਲੇ ਹਾਂ ਅੰਮ੍ਰਿਤਸਰ ਦੇ। ਇਹ ਮੇਰਾ ਪਹਿਲਾ ਸਾਵਨ ਹੈ ਤੇ ਅਸੀਂ ਅੱਜ ਠਾਕੁਰ ਜੀ ਦਾ ਆਸ਼ੀਰਵਾਦ ਲੈਣ ਆਏ ਹਾਂ ਸਾਵਨ ਦੇ।
ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਜੀ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ, ਬਹੁਤ ਜ਼ਿਆਦਾ ਰੌਣਕ ਲੱਗੀ ਹੋਈ ਹੈ ਦੁਰਗਿਆਣਾ ਮੰਦਿਰ।
ਹੋਰ ਭਾਈ, ਤੁਸੀਂ ਕੋਈ ਕਹਿਣਾ ਚਾਹੋਗੇ?
ਮੇਰਾ ਨਾਮ ਅਕਸ਼ੇ ਹੈ। ਮੇਰਾ ਪਹਿਲਾ ਸਾਵਨ ਹੈਗਾ ਮੇਰਾ ਵੀ। ਬਹੁਤ ਵਧੀਆ ਲੱਗਿਆ ਮੈਨੂੰ ਮੋਰਚਾ ਇੱਥੋਂ ਦਾ। ਬਸ।